ਚੱਲਦੀ ਹੈ।
ਮਾਲਵਾ ਬੱਸ ਸਰਵਿਸ ਮੋਗਾ, ਉਹ ਉੱਨੀ ਸੌ ਸੈਂਤੀ 'ਚ ਮੇਰੇ ਦਾਦਾ ਜੀ ਨੇ ਸ਼ੁਰੂ ਕੀਤੀ ਸੀ ਜੀ।
ਹੂੰ
ਸੋ ਟਰਾਂਸਪੋਰਟੇਸ਼ਨ ਤਾਂ ਖੂਨ 'ਚ ਹੀ ਹੈ ਜੀ ਬਿਲਕੁਲ। ਇਹਦਾ ਹੁਣ ਦੋ ਹਜ਼ਾਰ ਸੱਤ 'ਚ ਮੈਂ ਜਦੋਂ ਛੱਡ ਕੇ ਆਇਆ, ਮੈਂ ਕਿਹਾ ਕਿ ਬਸ this is it, ਮੇਰੀ ਫੈਮਿਲੀ 'ਚੋਂ ਟਰਾਂਸਪੋਰਟਰ 'ਚ ਕੋਈ ਨਹੀਂ ਜਾਊਗਾ। ਬੱਚੇ ਮੇਰੇ ਪੜ੍ਹੇ ਹੋਏ ਆ, ਬਹੁਤ ਹਾਈਲੀ ਐਜੂਕੇਟਿਡ ਆ, ਤੇ ਮੈਂ ਤਾਂ ਸਹੁੰ ਖਾ ਕੇ ਆਇਆ ਸੀ ਕਿ ਮੈਂ ਟਰਾਂਸਪੋਰਟ ਦੇ ਵਿੱਚ ਕਿਸੇ ਹਾਲਤ 'ਚ ਦੁਬਾਰਾ ਨਹੀਂ ਜਾਣਾ, ਕਿਉਂਕਿ ਸਾਰਿਆਂ ਨਾਲੋਂ ਪੈਸੇ ਤਾਂ ਓਬਵੀਅਸਲੀ ਸਾਰਿਆਂ ਨਾਲੋਂ ਜ਼ਿਆਦਾ ਹੈ, ਕੋਈ ਸ਼ੱਕ ਨਹੀਂ, you make very good money.
ਹੂੰ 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 ਹੂੰ
ਉਹਦੇ ਨਾਲ ਸਟ੍ਰੈਸ ਵੀ ਓਨਾ ਹੀ ਸਟ੍ਰੈਸ ਨਾਲ ਹੈ ਜੀ, ਕਿਉਂਕਿ ਚਲੋ ਰਾਤ ਨੂੰ ਦੋ ਵਜੇ ਫੋਨ ਵੱਜਦਾ, ਉਦੋਂ ਫਿਰ ਤੁਹਾਨੂੰ ਡਰ ਹੀ ਹੁੰਦਾ ਕਿ ਇਹ ਤਾਂ ਫੋਨ ਕੋਈ ਪੰਗੇ ਵਾਲਾ ਹੋਊ।
ਹੂੰ ਹੂੰ
ਸੋ ਉਸੇ ਕਰਕੇ ਸੀ ਕਿ ਨਹੀਂ, ਹੁਣ ਬਸ finish in, no more transport in my love my life.
ਪਹਿਲਾ ਟਰੱਕ ਕਿਹੜੇ ਸੰਨ 'ਚ ਖਰੀਦਿਆ ਸੀ ਤੁਸੀਂ?
ਮੈਂ ਪਹਿਲਾ ਟਰੱਕ ਖਰੀਦਿਆ ਜੀ ਚੁਰਾਨਵੇਂ ਚ, ਤਿਰਾਨਵੇਂ ਜਾਂ ਚੁਰਾਨਵੇਂ ਚ ਫਸਟ ਟਰੱਕ ਮੈਂ ਆਪਦਾ ਖਰੀਦਿਆ ਸੀ ਜੀ।
ਹੂੰ
ਉਦੋਂ ਮੈਂ ਬਿਲਕੁਲ ਲੋਕਲ ਚਲਾਉਂਦਾ ਸੀ। ਉਦੋਂ ਮੈਂ ਪਹਿਲਾ ਟਰੱਕ ਲੈ ਕੇ ਅੱਡ ਅੱਡ ਕੰਮ ਕਰਕੇ ਦੇਖੇ, ਫਿਰ ਮੈਂ ਵੇਖਿਆ ਕਿ ਇਹ ਸਾਰੇ ਕਰੀ ਜਾਂਦੇ, ਮੇਰੇ ਵੱਸ ਦੀ ਗੱਲ ਨਹੀਂ ਇਹ, ਕਿ I wanted something ਕਿ ਮੈਂ ਕੁਛ ਡਿਫਰੈਂਟ ਕਰਕੇ ਪੈਸੇ ਜ਼ਿਆਦਾ ਬਣਾਵਾਂ।
ਹੂੰ ਹੂੰ
ਯੰਗ ਸੀਗਾ ਕੋਈ, ਮੈਂ ਸਾਰਾ ਸਿਰਫ ਸਤਾਰਾਂ ਸਵਾ ਸਤਾਰਾਂ ਸਾਲ ਦੇ ਚਲਾ ਗਿਆ ਸੀ।
ਹੂੰ
ਸੋ ਮੈਂ ਉੱਥੇ ਦੇਖਿਆ ਕਿ ਮੈਂ ਗੱਲਾਂ ਮਾਰਨ ਨੂੰ ਬਹੁਤ ਕਾਇਮ ਹੈ, ਜਦੋਂ ਵੀ ਜਾਣਾ ਮੈਂ ਸਾਰਿਆਂ ਨਾਲ ਹੀ ਗੱਲਾਂ ਮਾਰਨੀਆਂ, ਤੂੰ ਕਿਵੇਂ ਕੰਮ ਕਰ ਰਿਹਾ, ਕਿਵੇਂ ਕਰ ਰਿਹਾ।
ਹੂੰ ਹੂੰ
ਇੱਕ ਬੰਦੇ ਨੂੰ ਮਿਲਿਆ, ਉਹ ਉਹ ਲੋਕਲ ਕੰਮ ਕਰਦਾ ਸੀ ਬਿਲਕੁਲ, ਜਿਵੇਂ ਕਿਸੇ ਦੇ ਕੰਪਨੀ ਟਰੱਕ ਆਏ, ਉਹਨੇ ਸਵੇਰੇ ਟਰੱਕ ਆਪਦਾ ਭਰ ਕੇ ਉੱਥੋਂ ਲੈ ਜਾਣਾ, ਦਸ ਪੰਦਰਾਂ ਵੀਹ ਡਿਲੀਵਰੀਆਂ ਕਰਨੀਆਂ।
ਹੂੰ
ਉਹਨੂੰ ਮੈਂ ਪੁੱਛਿਆ ਪੈਸੇ ਕਿੰਨੇ ਬਣਾਉਂਦਾ ਹੈ? ਉਹ ਕਹਿੰਦਾ, ਮੈਂ ਜਿਵੇਂ ਦੱਸਿਆ ਕਿ ਬੜੇ ਵਧੀਆ ਪੈਸੇ ਬਣਾ ਰਹੇ ਆ।
ਹੂੰ
ਸੋ ਫਿਰ ਜਿਵੇਂ ਦਿਮਾਗ 'ਚ ਸ਼ੁਰੂ ਹੋ ਜਾਂਦੀ, ਮੈਂ ਆਲਵੇਜ਼ ਸੋਚੀ ਜਾਂਦਾ ਰਹਿਣਾ ਕਿ ਹਾਂ ਵੀ ਕੀ ਹੁਣ ਕੀ ਕਰ ਸਕਦਾ, how to better life ਕਰਨ ਵਾਸਤੇ।
ਹੂੰ
ਜਦੋਂ ਦੱਸਿਆ, ਫਿਰ ਮੈਂ ਉਹਦੀ ਕੰਪਨੀ ਕੋਲ ਹੀ ਚਲਾ ਗਿਆ, ਬੰਦੇ ਦੀ ਕੋਲ ਹੀ। ਉਹਨੇ ਨੰਬਰ ਦਿੱਤਾ ਸੀ ਕਿ ਇਹ ਜਾ ਕੇ ਪੁੱਛ ਕੇ ਆਏ।
ਹੂੰ
ਜਦੋਂ ਉੱਥੇ ਜਾ ਕੇ ਵੇਖਿਆ ਤਾਂ ਜਿੰਨੇ ਮੈਂ ਪੈਸੇ ਚੌਵੀ ਘੰਟੇ ਚਲਾ ਕੇ ਬਣਾਉਂਦਾ ਸੀ, ਉਹ ਉਹਨੂੰ ਉਹਨੂੰ ਡੇਢ ਟਾਈਮਸ ਪੈਸਾ ਮੈਂ ਦਸ ਜਾਂ ਗਿਆਰਾਂ ਘੰਟੇ 'ਚ ਬਣਾਉਣ ਲੱਗ ਗਿਆ।
ਹੂੰ ਹੂੰ
ਫਿਰ ਓਪਰਚੁਨਿਟੀ ਉਹੀ, ਜਦੋਂ ਉਹਨਾਂ ਨੇ ਕਹਿਣਾ ਕਿ ਯਾਰ ਮੈਨੂੰ ਟਰੱਕ ਹੋਰ ਚਾਹੀਦਾ, ਹੋਰ ਕੋਈ ਹੱਥ ਖੜਾ ਨਾ ਕਰੇ ਨਾ ਕਰੇ, ਮੈਂ ਆਪਦਾ ਕਹਿਣਾ ਕਿ ਹਾਂ ਬਈ ਠੀਕ ਹੈ, ਮੈਂ ਟਰੱਕ ਹੋਰ ਪਾ ਲੈਣਾ ਜੀ।
ਹੂੰ ਹੂੰ
ਤਾਂ ਉਹ ਕੰਪਨੀ ਨਾਲ ਮੈਂ ਸੀਗਾ, ਮੈਂ ਨਾਮ ਵੀ ਹਜੇ ਤੱਕ ਜੇ ਡੇ ਲਾਈਟ ਟਰਾਂਸਪੋਰਟ ਸੀਗੀ, ਅਤੇ ਉਹਦੇ ਨਾਲ ਮੈਂ within two years seven trucks ਕਰਤੇ ਸੀ ਜੀ।
ਹੂੰ ਇੱਕ ਤੋਂ ਸੱਤ ਹੋ ਗਏ।
ਇੱਕ ਤੋਂ ਸੱਤ ਹੋ ਗਏ।
ਹੂੰ
ਉਹ ਕਰੀ ਗਏ, ਠੀਕ ਹੈ, ਚਲੋ ਵਧੀਆ ਚੱਲੀ ਜਾਂਦਾ। ਅਤੇ ਫਾਈਨਲੀ ਕਿਸੇ ਬੰਦੇ ਦਾ ਮੈਨੂੰ, ਜਿਹੜਾ ਸਾਡੇ ਨਾਲ ਹੀ ਕੰਮ ਕਰਦੇ, ਉਹਦੇ ਕੋਲ ਪੈਸੇ ਕੋਈ ਪਤਾ ਨਹੀਂ, ਉਹਦੀ ਲੋਟਰੀ ਲੂਟਰੀ ਨਿਕਲੀ ਕੁਛ, ਉਹ ਮੇਰੇ ਮਗਰ ਪੈ ਗਿਆ ਕਿ ਤੂੰ ਮੈਨੂੰ ਦੇ ਦੇ ਸਾਰੇ ਟਰੱਕ, ਸਾਰੇ ਜਿਹੜੇ ਆਪਦੇ ਜਿਹੜੇ ਏਰੀਆ ਸਾਨੂੰ ਕੰਪਨੀ ਦਿੱਤੇ ਹੋਏ ਸੀ, ਉਹ ਸਾਰੇ ਏਰੀਆਜ਼ ਦੇ ਨਾਲ ਸਾਰੇ ਟਰੱਕ ਤੂੰ ਮੈਨੂੰ ਵੇਚ ਦੇ।
ਹੂੰ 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 ਹੂੰ
ਸਾਲ ਡੇਢ ਸਾਲ ਮੈਂ ਨਹੀਂ ਕਹੀ ਗਿਆ, ਨਹੀਂ ਕਹੀ ਗਿਆ ਕਿ ਨਹੀਂ ਯਾਰ ਮੈਂ ਹੈਪੀ ਹਾਂ, ਮੈਂ ਨਹੀਂ ਵਧੀਆ ਕਰ। ਫਾਈਨਲੀ ਇੱਕ ਦਿਨ ਪਤਾ ਨਹੀਂ ਕਿਵੇਂ ਜਿਵੇਂ ਰੱਬ ਨੇ ਕੁਛ ਚੰਗਾ ਕਰਨਾ ਹੁੰਦਾ, ਅਤੇ ਮੈਂ ਕਿਹਾ ਚੱਲ ਠੀਕ ਹੈ, ਤੂੰ ਲੈ ਲਾ, ਕਿ let's let's talk.
ਹੂੰ ਵੇਚਤੇ।
ਨਹੀਂ, ਬੇਸਿਕ ਗੱਲ ਹੀ ਸ਼ੁਰੂ ਕੀਤੀ, let's talk.
ਹੂੰ
ਉਹ ਹੋਣਾ ਮੇਰੇ ਖਿਆਲ ਆਈ ਸੇ ਜਿੱਦਣ ਆ ਜੋ ਟੂ ਨਾਈਨ ਇਲੈਵਨ ਹੋਇਆ ਅਮਰੀਕਾ 'ਚ, ਉਸ ਸਾਲ ਦੀ ਫੈਬਰੂਅਰੀ ਮਾਰਚ ਦੀ ਗੱਲ ਹੋਣੀ ਹੈ।
ਜੀ। ਹੂੰ।
ਮੈਂ ਕਿਹਾ ਚੱਲ ਆਪਾਂ ਆਮ ਚੱਲ ਆਪਾਂ ਗੱਲਬਾਤ ਸ਼ੁਰੂ ਕਰ ਲੈਂਦੇ ਹਾਂ।
ਹੂੰ।
ਸੋ ਗੱਲ ਕਰਦੇ ਕਰਦੇ ਮੈਂ ਤਿੰਨ ਚਾਰ ਮਹੀਨੇ ਫੇਰ ਕੱਢਤੇ ਕਿ ਮੈਂ ਮੇਰਾ ਦਿਲ 'ਚ ਤਾਂ ਹੈ ਨਹੀਂ ਸੀ, ਬਟ ਮੈਂ ਕਿਹਾ ਚੱਲ ਯਾਰ, ਬਹੁਤ ਚਿਰ ਕਰ ਲਿਆ, ਹੁਣ ਰਿਟਾਇਰਮੈਂਟ ਹੋ ਗਈ, ਕੁਝ ਹੋਰ ਕਰਕੇ ਦੇਖਦੇ ਹਾਂ।
ਹੂੰ।
ਸੋ ਇਵੈਂਚੁਅਲੀ ਮੈਂ ਉਹਨੂੰ I think ਜੂਨ 'ਚ ਜਾਂ ਜੁਲਾਈ 'ਚ ਉਹਨੂੰ ਮੈਂ ਕਿਹਾ ਮੈਂ ਇੰਨੇ ਪੈਸੇ ਮੈਨੂੰ ਚਾਹੀਦੇ ਆ, ਨਾਨ ਨੈਗੋਸ਼ੀਏਬਲ, ਕਿ ਮੈਂ ਨੈਗੋਸ਼ੀਏਟ ਨਹੀਂ ਕਰਨਾ, ਇੰਨੇ ਪੈਸੇ ਤੂੰ ਮੈਨੂੰ ਦੇਣੇ ਆ ਤਾਂ ਮੇਰੀ ਲੈ ਲਾ ਆਹ ਸਾਰੇ ਸਾਰੇ ਟਰੱਕ।
ਹੂੰ।
ਤੇ ਉਹਦੇ ਕੋਲ ਪੈਸੇ ਸੀਗੇ ਜ਼ਿਆਦਾ ਸੀ, ਮੈਨੂੰ ਇਹ ਵੀ ਪਤਾ, ਬ੍ਰਾਜ਼ੀਲ ਦਾ ਬੰਦਾ ਸੀਗਾ, ਮੇਰੇ ਨਾਲੋਂ ਦਸ ਪੰਦਰਾਂ ਸਾਲ ਏਜ ਵੱਧ ਸੀ, ਨਾਂ ਤਾਂ ਭੁੱਲ ਗਿਆ।
ਓਕੇ। ਹੂੰ।
ਤੇ ਫਾਈਨਲੀ ਉਹ ਕਹਿੰਦਾ ਚੱਲ ਠੀਕ ਹੈ ਜੀ, ਅਸੀਂ ਓਕੇ ਫਾਈਨ। ਤੇ ਮੈਂ ਜੁਲਾਈ 'ਚ ਉਹਨੂੰ ਦਿੱਤਾ ਟਰਾਂਸਪੋਰਟ, ਸਾਰੀ ਟੇਕ ਓਵਰ ਕਰਾਤੀ, ਸਾਰੇ ਟਰੱਕ ਉਹਦੇ ਨਾਂ ਨੂੰ ਕਰਾਤੇ, ਕੰਪਨੀ ਨਾਲ ਬਹਿ ਕੇ ਅਰੇਂਜਮੈਂਟ ਕਰਤਾ ਕਿ ਮੇਰੇ ਟਰੱਕ ਸਾਰੇ ਅੱਜ ਤੋਂ ਬਾਅਦ ਇਹ ਚਲਾਊਗਾ, ਕਿ ਮੇਰੀ ਕੋਈ ਲੈਣਾ ਦੇਣਾ ਨਹੀਂ ਹੈ, ਸਾਰੇ ਬੈਂਕ ਤੋਂ ਮੇਰੇ ਪੇਡ ਆਫ ਸੀਗੇ।
ਹੂੰ। ਹੂੰ।
ਸੋ ਸਾਰੀ ਪੇਮੈਂਟ ਪੂਮੈਂਟ ਲੈ ਕੇ ਤੇ ਮੈਂ ਘਰੇ ਬਹਿ ਗਿਆ ਵਿਹਲਾ, ਚਲੋ ਰੈਸਟ ਕਰਦੇ, ਇੰਜੋਏ ਕਰਦੇ ਹਾਂ।
ਹੂੰ।
ਤੇ ਨੌਂ ਸਪਟੈਂਬਰ ਗਿਆਰਾਂ ਨੂੰ ਅਟੈਕ ਹੋ ਗਿਆ ਜਿਹੜਾ ਆਪਣਾ ਵਰਲਡ ਟ੍ਰੇਡ ਸੈਂਟਰ ਤੇ।
ਹੂੰ। ਓ ਓ ਜੀ।
ਤੇ ਕਿਸਮਤ ਮੇਰੀ ਚੰਗੀ ਕਿ ਤਿੰਨ ਸਾਲ ਮੈਂ ਕਿਹਾ ਹੀ ਨਹੀਂ ਮੈਂ ਕਰਨਾ ਹੀ, ਵੇਚਣਾ ਹੀ ਨਹੀਂ ਕਿਸੇ ਹਾਲ 'ਚ ਵੀ।
ਹੂੰ।
ਤੇ ਦੋ ਮਹੀਨੇ ਪਹਿਲਾਂ ਮੈਂ ਉਹਨੂੰ ਵੇਚਤੀ।
ਹੂੰ।
ਤੇ ਨੌਂ ਗਿਆਰਾਂ ਤੋਂ ਬਾਅਦ ਤਾਂ ਸਾਲ ਕੰਮ ਤਾਂ ਬਿਲਕੁਲ ਹੀ ਜ਼ੀਰੋ ਹੋ ਗਿਆ। ਕਿੱਥੇ ਜਿੱਥੇ ਇੰਨੇ ਪੈਸੇ ਬਣਾਉਂਦੇ ਸੀ ਟਰੱਕ ਪਰ ਟਰੱਕ ਪਰ ਡੇ ਦਾ ਇੰਨਾ ਬਣਾ ਰਿਹਾ ਸੀ, ਉਹ ਲਿਟਰਲੀ ਪਰ ਓਵਰਨਾਈਟ ਜ਼ੀਰੋ ਹੋ ਗਿਆ। ਉਹ ਸਾਰੇ ਸਾਰੇ ਟਰੱਕ ਹੀ ਖੜੇ ਹੋ ਗਏ, ਸਾਰੇ ਸਾਰੀ ਸਾਰੀ ਅਮਰੀਕਾ ਦੀ ਖੜੇ ਹੋ ਗਏ ਸੀਗੇ, ਕਿਉਂਕਿ ਉਹਨਾਂ ਨੇ ਮਹੀਨਾ ਤਾਂ ਕੁਝ ਚੱਲਣ ਨਹੀਂ ਦਿੱਤਾ, ਇਕਨੋਮੀ ਡੈੱਡ ਹੋ ਗਈ।
ਹੂੰ। ਜੀ। ਹੂੰ।
ਉਹ ਉਹਨੇ ਟਾਈਮ 'ਚ ਮੈਂ ਉੱਥੇ ਸੀਗਾ ਇੱਕ ਆਪਣਾ ਐਰੋ ਟਰੱਕ ਸੇਲਸ, ਉਹ ਮੇਰਾ ਘਰ ਉਹਦੇ ਕੋਲ ਦੀ ਜਾਂਦਾ ਸੀ, ਮੈਂ ਰੋਜ਼ ਉਹਦੇ ਕੋਲ ਦੀ ਲੰਘਦਾ ਕਿ ਮੈਂ ਰੋਜ਼ ਵੇਖਣਾ ਯਾਰ ਐਰੋ ਟਰੱਕ ਸੇਲਸ ਹੈ ਕੀ।
ਜੀ। ਹੂੰ।
ਫਿਰ ਜਦੋਂ ਮੈਂ ਕੰਮ ਟਰੱਕਿੰਗ ਵੇਚਤੀ, ਮੈਂ ਉਹਨਾਂ ਨਾਲ ਜਾ ਕੇ ਗੱਲ ਕੀਤੀ, ਮੈਂ ਕਿਹਾ ਮੈਂ ਮੇਰਾ ਐਕਸਪੀਰੀਅੰਸ ਟਰੱਕਿੰਗ 'ਚ ਬਹੁਤ ਹੈ, ਮੇਰੇ ਸੱਤ ਟਰੱਕ ਕਰਕੇ ਮੇਰੇ ਫੈਮਿਲੀ ਵਾਈਜ਼ ਮੇਰਾ ਲਾਈਕ ਟਰੱਕਿੰਗ ਮੇਰੀ ਮੇਰੇ ਬਲੱਡ 'ਚ ਹੈ।
ਹੂੰ।
ਤੇ ਮੇਰੀ ਗੁੱਡ ਲੱਕ ਕਹਿ ਲਓ, ਉਹਨਾਂ ਦੀ ਗੁੱਡ ਲੱਕ ਕਹਿ ਲਓ, ਸਾਡੇ ਦੋਵਾਂ ਦੀ ਗੁੱਡ ਲੱਕ ਕਹਿ ਲਓ, ਉਹਨਾਂ ਨੇ ਮੈਨੂੰ ਹਾਇਰ ਕਰ ਲਿਆ।
ਹੂੰ।
ਸੋ ਨਾਈਨ ਇਲੈਵਨ ਤੋਂ ਮਹੀਨਾ ਕੁ ਪਹਿਲਾਂ ਮੈਨੂੰ ਉਹਨਾਂ ਨੇ ਹਾਇਰ ਕਰ ਲਿਆ।
ਓਕੇ।
ਤੇ ਉੱਥੇ ਮੈਂ ਕੰਮ ਕੀਤਾ ਤੇ ਬਾਰਾਂ ਤੇਰਾਂ ਸਾਲ, ਬਾਰਾਂ ਤੇਰਾਂ ਮਹੀਨੇ ਨਹੀਂ, ਚੌਦਾਂ ਜਾਂ ਪੰਦਰਾਂ ਮਹੀਨੇ ਕੰਮ ਕੀਤਾ।
ਹੂੰ।
ਤੇ I was their top salesman in every department, ਚਾਹੇ ਉਹ ਚਾਹੇ ਉਹ ਪਰ ਟਰੱਕ ਸੇਲ ਹੋਵੇ, ਪਰ ਟਰੱਕ ਪ੍ਰੋਫਿਟ ਹੋਵੇ, ਪਰ ਟਰੱਕ ਐਕਸਪੈਂਸ ਹੋਵੇ, ਹਰ ਡਿਪਾਰਟਮੈਂਟ 'ਚ।
ਹਰੇਕ ਡਿਪਾਰਟਮੈਂਟ 'ਚ। ਹੂੰ।
ਕਿਉਂਕਿ ਸ਼ੁਰੂ ਤੋਂ ਹੀ ਆਈ ਵਾਸ ਲਾਈਕ ਵੈਰੀ ਕਿ ਮੈਂ ਕੁਝ ਬਣਨਾ ਹੈ, ਕਿਉਂਕਿ ਕਿ I had ਤਾਂ ਮੈਂ ਮਾੜੀ ਥੋੜਾ ਥੋੜਾ ਜਿਹਾ ਮੈਂ ਦੱਸ ਦਿੰਦਾ, Because ਮੇਰੀ ਪੇਰੈਂਟਸ ਕਰਕੇ ਦੇ ਡਿਡ ਮੇਰੇ ਨਾਲ ਉਹਨਾਂ ਨੇ ਠੀਕ ਨਹੀਂ ਕੀਤਾ।
ਹੂੰ। ਵੀ ਕੁਛ ਅਚੀਵ ਕਰਨਾ ਆ। ਹੂੰ।
ਸੋ ਮੈਨੂੰ ਸੀ ਕਿ ਮੈਂ ਕੁਝ ਬਣਨਾ ਹੈ ਕਿ ਉਹਨਾਂ ਨੂੰ ਪਤਾ ਲੱਗੇ ਕਿ ਇਹਨਾਂ ਨੇ ਸੋਨੇ ਦੀ ਮੁਰਗੀ ਗਵਾਲੀ।
ਹੂੰ।
ਸੋ ਉਹ ਡਰਾਈਵ ਮੇਰੇ ਸੀ ਕਿ ਮੈਂ ਕੁਝ ਬਣਨਾ ਹੈ, ਕਿ I have to be somebody. So ਮੈਂ ਆਲਵੇਜ਼ ਕੁਛ ਨਾ ਕੁਛ ਦਿਮਾਗ 'ਚ ਮੇਰੇ ਚੱਲਦਾ ਰਹਿੰਦਾ ਕਿ how to to do. ਪਰ ਇੱਕ ਗੱਲ ਪੱਕੀ ਸੀ ਕਿ ਮੈਂ ਕਿ ਗਲਤ ਕੰਮ ਨਹੀਂ ਕਰਨਾ, ਕਿ ਮੈਂ ਹਮੇਸ਼ਾ ਵਾਈਫ ਨੂੰ ਆਖਦਾ ਸੀ, ਮੈਂ ਕਿਹਾ ਪਰ ਮੈਂ ਗਲਤ ਕੰਮ ਨਹੀਂ ਕਰ ਸਕਦਾ, ਕੋ ਮੇਰੇ ਕੋਲ ਜੇਲ੍ਹ ਨਹੀਂ ਜਾ ਹੋਣਾ।
ਹੂੰ। ਹੂੰ। ਹੂੰ।
ਸੋ ਮੈਂ ਕਿਹਾ ਆਪਾਂ ਗਲਤ ਕੰਮ ਕੋਈ ਨਹੀਂ ਕਰਨਾ, ਹਾਰਡ ਵਰਕ ਹਾਰਡ ਵਰਕ ਕਰਕੇ ਵੀਲ ਵੀਲ ਗਰੋ।
ਤੇ ਉਹ ਉੱਥੇ ਮੈਂ ਅੱਠ ਨੌ ਮਹੀਨੇ, ਬਾਰਾਂ ਪੰਦਰਾਂ ਮਹੀਨੇ ਕੰਮ ਕੀਤਾ।
ਹੂੰ।
ਫਿਰ ਮੇਰੀ ਵਾਈਫ ਮੇਰੇ ਮਗਰ ਪੈ ਗਈ, ਕਹਿੰਦੀ ਨਹੀਂ ਜੈਸੀ, ਤੁਹਾਡੇ ਬਲੱਡ ਦੇ ਵਿੱਚ ਟਰੱਕਿੰਗ ਹੈ, ਤੁਸੀਂ ਬਲੱਡ ਟਰੱਕਿੰਗ 'ਚ ਆਓ, ਤੁਸੀਂ ਟਰੱਕਿੰਗ 'ਚ ਆਓ, ਤੁਸੀਂ ਟਰੱਕਿੰਗ 'ਚ ਆਓ। ਮੈਂ ਸਾਲ ਡੇਢ ਸਾਲ ਫੇਰ ਕੱਢਤਾ ਕਿ ਨਹੀਂ, ਮੈਂ ਰਹਿਣ ਦੇ, ਨਹੀਂ, ਆਮ ਮੇਕਿੰਗ ਗੁੱਡ ਮਨੀ।
ਹੂੰ।
ਕਿ ਉਹ ਜਿੰਨਾ ਚਿਰ ਸਾਲ ਦੋ ਸਾਲ ਦੇ ਵਿੱਚ ਨੋ ਨੋ ਕਹਿੰਦੇ ਕਹਿੰਦੇ ਮੇਰੇ ਕੋਲ ਜਿਹੜੇ ਟਰੱਕ ਲੈਣ ਆਉਂਦੇ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਟ੍ਰੇਲਰ ਚਾਹੀਦੇ ਹੁੰਦੇ ਸੀ ਜੀ, ਰੀਫਰ ਟ੍ਰੇਲਰ ਚਾਹੀਦੇ ਹੁੰਦੇ ਸੀ।
ਹੂੰ।
ਗਾਂਹ ਉਹਨਾਂ ਨੇ ਆਪਣਾ ਹੌਲ ਕਰਨੀ, ਜੇ ਮੇਰੇ ਤੋਂ ਮਿਲ ਜਾਂਦਾ ਉਹਨਾਂ ਨੂੰ ਤਾਂ ਹਜ਼ਾਰ ਰੁਪਇਆ ਮਹੀਨਾ ਹੈ, ਤੇ ਜੇ ਉਹਨਾਂ ਨੇ ਜਿਹੜੀ ਕੰਪਨੀ ਦਾ ਟਰੱਕ ਚਲਾਉਂਦੇ ਆ, ਉਹਨਾਂ ਨੇ ਉਹਦਾ ਪੰਦਰਾਂ ਪਰਸੈਂਟ ਡਿਸਪੈਚ ਕੱਟ ਲੈਣੀ ਹੈ ਜੀ।
ਹੂੰ।
ਮਤਲਬ ਕਿ ਹਰ ਗੇੜੇ ਦਾ ਉਹਨਾਂ ਨੇ ਪੰਜ ਸੌ ਤੋਂ ਸੱਤ ਸੌ ਡਾਲਰ ਕੱਟ ਲੈਣਾ।
ਓਕੇ।
ਸੋ ਮੈਂ ਵੇਖਿਆ ਕਿ ਇੱਥੇ ਯਾਰ ਆਹ ਹੈਗੀ ਆ ਡਿਮਾਂਡ ਇਸ ਚੀਜ਼ ਦੀ, ਮੈਂ ਸਕਸੈਸਫੁਲ ਹੋ ਸਕਦਾ।
ਹੂੰ। ਹੂੰ।
ਸੋ ਪਹਿਲਾਂ ਰਿਸਕ ਲੈ ਕੇ ਕਿ ਵਾਈਫ ਆਲਵੇਜ਼ ਸਪੋਰਟਿੰਗ ਸੀ, ਮੈਂ ਉਹਨੂੰ ਦੱਸਿਆ ਕਿ ਮੈਂ ਕਿਹਾ ਆਹ ਮੇਰਾ ਪਲਾਨ ਹੈ, ਇੰਨੇ ਆਪਣੇ ਕੋਲ ਕ੍ਰੈਡਿਟ ਕਾਰਡ ਹੈ, ਇੰਨਿਆਂ 'ਚ ਆਪਣੇ ਇੰਨੇ ਨਾ balance free, like zero balance ਹੈ, ਕਿ ਲੈਟਸ ਬਾਏ ਤਿੰਨ ਚਾਰ ਟ੍ਰੇਲਰ ਸ਼ੁਰੂ ਕਰੀਏ ਬਾਏ ਕਰਨੇ।
ਹੂੰ। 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 ਹੂੰ।
ਸੋ ਉਹ ਤਿੰਨ ਚਾਰ ਟ੍ਰੇਲਰ ਦੇ ਤੇ ਲੈ ਕੇ ਕਿਸੇ ਨੂੰ, ਤੇ ਜਦੋਂ ਉਹਨੇ ਟਰੱਕ ਲੈ ਕੇ ਜਾਣਾ, ਨਾਲ ਹੀ ਉਹਨਾਂ ਨੇ ਟ੍ਰੇਲਰ ਮੇਰਾ ਬਾਹਰ ਖੜ੍ਹਾ, ਉਹਨਾਂ ਨੇ ਹੁੱਕ ਕਰਕੇ ਉਹਨਾਂ ਕੰਮ, ਤੇ ਮੈਂ ਤਾਂ ਕਿਹਾ ਕਿ ਕੰਮ ਹੀ ਲੋਟ ਆ ਗਿਆ ਜੀ।
ਹੂੰ।
ਉਹ ਹਰ ਟ੍ਰੇਲਰ ਦਾ ਮੈਂ ਚਾਹੇ ਮੇਰਾ ਮਿਲਣਾ ਦਸ ਹਜ਼ਾਰ ਦਾ ਚਾਹੇ ਵੀਹ ਹਜ਼ਾਰ ਦਾ, ਮੈਂ ਸਿੰਪਲ ਰੱਖਿਆ ਜੀ ਕਿ ਨਾਲੇ ਚੱਲ ਬੰਦੇ ਖੁਸ਼ ਹੋਣਗੇ, ਹਜ਼ਾਰ ਡਾਲਰ ਪਰ ਟ੍ਰੇਲਰ ਲੈਣਾ।
ਹੂੰ। ਓਕੇ।
ਤੇ ਐਂ ਕਰਦੇ ਕਰਦੇ ਮੈਂ ਡੇਢ ਸਾਲ ਦੇ ਵਿੱਚ ਮੈਂ ਪੱਚੀ ਵੀਹ ਜਾਂ ਬਾਈ, I don't remember ਪੱਕਾ, ਵੀਹ ਬਾਈ ਪੱਚੀ ਪਤਾ ਨਹੀਂ ਕਿੰਨੇ ਇੰਨੇ ਟ੍ਰੇਲਰ ਮੈਂ ਪਾਤੇ। ਸੋ ਜਦੋਂ ਵਾਈਫ ਨੇ ਮੈਨੂੰ ਕਹਿਣਾ ਤੁਸੀਂ ਟਰੱਕਿੰਗ ਜਾਂਦੇ, ਮੈਂ ਕਹਿਣਾ ਛੱਡ ਯਾਰ ਤੂੰ, ਮੇਰੀ ਵੀਹ ਪੱਚੀ ਹਜ਼ਾਰ ਡਾਲਰ ਮੈਂ ਤਨਖਾਹ ਬਣਾਈ ਜਾਂਦਾ, ਪਲੱਸ ਵੀਹ ਪੱਚੀ ਹਜ਼ਾਰ ਡਾਲਰ ਮੈਂ ਟ੍ਰੇਲਰਾਂ ਤੋਂ ਮਿਲੀ ਜਾਂਦਾ, ਤੇ ਮੈਨੂੰ ਆਪਾਂ ਮੈਨੂੰ ਕੀ ਲੋੜ ਹੈ, ਆਪਾਂ ਛੱਡ ਤੂੰ, ਨਹੀਂ ਮੈਂ ਵੀ ਆਰ ਗੁੱਡ।
ਹੂੰ। ਹੂੰ।
ਪਰ ਜਿਵੇਂ ਕਹਿੰਦੇ ਕਿ ਡੈਸਟਨੀ ਹੁੰਦੀ ਹੈ, ਜਿਵੇਂ ਉਹਨੂੰ ਸੀ ਕਿ ਮੇਰੇ 'ਚ ਕੇਪੇਬਿਲਿਟੀ ਹੈ, ਸੋ ਹਟੀ ਨਹੀਂ।
ਹੂੰ। ਤੁਹਾਡੇ ਤੇ ਟਰਸਟ ਸੀ ਪੂਰਾ।
ਟਰਸਟ ਸੀ ਕਿ ਹਾਂ ਕਿ ਇਹ ਇੱਕ ਟਰੱਕਿੰਗ ਕਰ ਸਕਦਾ ਤੇ ਇਦੋਂ ਕਿਤੇ ਵੱਧ ਪੈਸੇ ਬਣਾ ਸਕਦਾ।
ਹੂੰ।
So finally I gave up ਕਿ ਠੀਕ ਹੈ ਮੈਂ ਚੱਲ ਯਾਰ ਠੀਕ ਹੈ, if you saying let's do it. ਤੇ ਕੰਪਨੀ ਨੂੰ ਮੈਂ ਜਵਾਬ ਦਿੱਤਾ, ਉਹ ਮੈਨੂੰ ਕਹਿਣ ਜਾਣਾ ਤੂੰ, ਕਹਿੰਦੇ ਟਰੱਕਿੰਗ ਰਨ ਕਰਨੀ ਹੈ, ਨਾਲੇ ਵਿੱਚ ਟਰੱਕ ਵਿੱਚ ਹੀ ਚੱਲ, ਨਾਲੇ ਇੱਥੇ ਬੈਠਾ ਟਰੱਕਿੰਗ ਕਰੀ ਚੱਲ, ਸਾਡਾ ਵੀ ਕੰਮ ਕਰੀ ਚੱਲੋ, ਇੱਕ ਸਾਡੇ ਵੀ ਟਰੱਕ ਵਿਕੀ ਜਾਣਗੇ।
ਹੂੰ। ਹੂੰ, ਵੀ ਸਾਡਾ ਵੀ ਨਾਲ ਨਾਲ ਪੈਸਾ ਬਣੀ ਜਾਊ। ਹੂੰ।
ਪਰ ਉਦੋਂ ਤੱਕ ਮੇਰਾ ਮਾਈਂਡ ਬਣਿਆ ਕਿ ਨਹੀਂ, ਹੁਣ ਮੈਂ ਪੂਰੀ ਆਪਦੀ ਐਫਰਟ ਹੰਡਰਡ ਪਰਸੈਂਟ ਮੈਂ ਟਰੱਕਿੰਗ 'ਚ ਹੀ ਕਰਨਾ ਹੈ।
ਹੂੰ।
ਕੋ ਮੇਰੇ 'ਚ ਇਹ ਹੈ ਕਿ ਇੱਕ ਸ਼ੁਰੂ ਤੋਂ ਫਰੋਮ ਅਮਰੀਕਾ ਜਾਣ ਤੋਂ ਪਹਿਲਾਂ ਤੋਂ ਮੈਨੂੰ ਇਹ ਜੋ ਮੈਂ ਕੁਛ ਕਰਦਾ ਸੀ, ਜਾਂ ਤਾਂ ਮੈਂ ਹੰਡਰਡ ਐਂਡ ਵਨ ਪਰਸੈਂਟ ਕਰਨਾ ਜਾਂ ਜ਼ੀਰੋ ਕਰਨਾ। ਇੱਥੋਂ ਤੱਕ ਕਿ ਪੁਰਾਣੀ ਤੁਹਾਨੂੰ ਦੱਸਦਾ, ਮੇਰਾ ਜੇ ਵੀਜ਼ਾ ਨਾ ਲੱਗਦਾ, ਇੱਕ ਵਾਰ ਤਾਂ ਮੇਰਾ ਵੀਜ਼ਾ ਕੈਨੇਡਾ ਵਾਲਿਆਂ ਨੇ ਜਵਾਬ ਦਿੱਤਾ ਕਿ ਨਹੀਂ ਜੀ, ਕਿ you are not a genuine visitor.
ਹੂੰ। ਹੂੰ।
ਫਿਰ ਮੇਰੇ ਮਾਸੜ ਜੀ ਸੀ, ਉਹਨਾਂ ਨੂੰ ਕੋਈ ਜਾਣਦਾ ਹੁੰਦਾ ਸੀ ਕੈਨੇਡੀਅਨ ਐਮਬੈਸੀ 'ਚ, ਉਹ ਕਹਿੰਦੇ ਤੂੰ ਗੁੱਸੇ ਗਾਸੇ ਨਾ ਹੋ ਮੇਰੇ ਨਾਲ, ਤੂੰ ਆਪਦਾ ਪਾਸਪੋਰਟ ਛੱਡ ਜਾ।
ਹੂੰ।
ਅਤੇ ਹਫ਼ਤੇ ਬਾਅਦ ਮੇਰਾ ਪਾ ਵੀਜ਼ਾ ਲਾ ਕੇ ਘਰੇ ਆ ਗਿਆ।
ਓਕੇ। ਹੂੰ।
ਉਹਨਾਂ ਨੂੰ ਕੋਈ ਜਾਣ ਪਛਾਣ ਸੀਗੀ, ਉਸ ਟਾਈਮ 'ਚ ਕੋਈ ਪੈਸੇ ਨਹੀਂ ਲੱਗੇ, ਜਿਹੜੇ ਉਹ ਡਿਨਰ ਡੁਨਰ ਕਰਾਏ ਉਨੇ ਕੁ ਨਾਲ ਸਰ ਗਿਆ।
ਹੂੰ।
ਅਤੇ ਜੇ ਮੇਰਾ ਵੀਜ਼ਾ ਨਾ ਲੱਗਦਾ, ਉਦੋਂ ਵੀ ਮੈਂ ਸਤਾਰਾਂ ਸਾਲ ਦੀ ਏਜ 'ਚ ਮੇਰਾ ਪੂਰਾ ਪਲਾਨ ਬਣਾਇਆ ਹੋਇਆ ਸੀ ਕਿ ਮੇਰੇ ਚਾਰ ਕਿੱਲੇ ਸਾਡੇ ਮੋਗੇ ਬਿਲਕੁਲ ਨਾਲ ਸੀ, ਕਿ ਮੈਂ ਉੱਥੇ ਆਪਦਾ ਪੋਲਟਰੀ ਫਾਰਮ ਸ਼ੁਰੂ ਕਰਨਾ।
ਹੂੰ।
At seventeen years old.
okay.
ਸ਼ੁਰੂ ਤੋਂ ਮੈਨੂੰ ਐਂਟਰਪ੍ਰੈਨਿਓਰ ਸ਼ੁਰੂ ਤੋਂ ਹੀ ਸੀ, ਪਰ ਜਿਵੇਂ ਮਾ ਬਾਬੇ ਦੀ ਕਿਸਮਤ ਹੁੰਦੀ ਕਿ ਨਹੀਂ ਤੂੰ ਇਹਨੇ ਕਾਕਾ ਤੂੰ ਅਮਰੀਕਾ ਹੀ ਪਹੁੰਚਣਾ ਕਿਸੇ ਹਾਲ 'ਚ।
ਹੂੰ।
ਕੈਨੇਡਾ ਦਾ ਵੀਜ਼ਾ ਲੱਗ ਗਿਆ ਤੇ ਮੈਂ ਦੋ ਮਹੀਨੇ ਕੈਨੇਡਾ ਰਿਹਾ। ਫਿਰ ਮੇਰਾ ਬ੍ਰਦਰ ਆ ਕੇ ਮੈਨੂੰ ਉੱਥੋਂ, ਬ੍ਰਦਰ ਤੇ ਉਹਦੇ ਫਰੈਂਡ ਆ ਕੇ ਮੈਨੂੰ ਲੈ ਗਏ ਉੱਥੋਂ, illegal Illegal border crossing
America. ਹੂੰ।
ਜਿਵੇਂ ਅਸੀਂ ਜਾਣਾ ਸੀ। ਮੇਰਾ ਬ੍ਰਦਰ ਉਹ ਕਹਿੰਦਾ ਮੈਂ ਤਾਂ ਤੈਨੂੰ ਪੱਕਾ ਫੜਾ ਦੂੰਗਾ।
ਹੂੰ।
ਉਹਨਾਂ ਦਾ ਕੋਈ ਫਰੈਂਡ ਸੀ, ਮੈਨੂੰ ਨਾਂ ਤਾਂ ਭੁੱਲ ਗਿਆ, ਪਰ ਮੈਨੂੰ ਇੰਨਾ ਪਤਾ ਉਹ ਕਬੱਡੀ ਦਾ ਬਹੁਤ ਵਧੀਆ ਪਲੇਅਰ ਸੀ।
ਹੂੰ।
ਉਹ ਕਹਿੰਦਾ ਲੈ ਕਿਹੜੀ ਗੱਲ, ਮੈਂ ਚਲਾਉਣਾ ਕਾਰ। ਸੋ ਮੈਂ ਉਹਨਾਂ ਦੀ ਕਾਰ 'ਚ ਬੈਠ ਗਿਆ ਤੇ ਮੇਰੇ ਬ੍ਰਦਰ, ਵੱਡੇ ਬ੍ਰਦਰ, ਸਾਨੂੰ ਵੱਡੇ ਬ੍ਰਦਰ, ਉਹ ਮੇਰੇ ਕੋਲ ਦਸ ਪੰਦਰਾਂ ਕਾਰਾਂ ਪਿੱਛੇ।
ਹੂੰ।
ਅਸੀਂ ਬਾਰਡਰ 'ਤੇ ਪਹੁੰਚੇ ਹਾਂ ਕਿ ਕੌਨਫੀਡੈਂਸ ਮੈਂ ਵੀ ਸ਼ੁਰੂ ਤੋਂ ਹੀ ਆਈ ਵਾਸ ਵੈਰੀ ਕੌਨਫੀਡੈਂਟ ਹਰ ਚੀਜ਼ 'ਚ। ਤੇ ਉਹਨਾਂ ਨੂੰ ਪੁੱਛਿਆ, ਮੈਂ ਤਾਂ ਪੁੱਛਿਆ ਵੀ ਕੁਛ ਨਹੀਂ, ਪਰ ਮੈਨੂੰ ਜਿਵੇਂ ਕੋਈ ਡਰ ਡੁਰ ਨਹੀਂ ਮੈਂ ਸ਼ੋਅ ਹੋਣ ਦਿੱਤਾ। ਤੇ ਉਹਨੂੰ ਪੁੱਛਿਆ ਕਿ ਕਿੱਥੇ ਜਾ ਰਹੇ ਹੋ? ਉਹ ਕਹਿੰਦਾ ਕਿ ਯਾਰ just going for burgers, Friday night ਸੀ ਕਿ ਜਸਟ ਗੋਇੰਗ ਫॉर ਬਰਗਰਸ।
ਹੂੰ।
ਤੇ ਦੈਟਸ, ਉਹ ਕਹਿੰਦਾ okay, have a good night.
ਤੁਸੀਂ ਅਮਰੀਕਾ ਐਵੇਂ ਐਂਟਰ ਹੋ ਗਏ।
ਅਮਰੀਕਾ ਹੋ ਗਏ, ਮੈਕਡੋਨਲਡ ਗਏ, ਉੱਥੇ ਅੰਦਰ ਬਹਿ ਕੇ ਬਰਗਰ ਖਾਧੇ।
ਹੂੰ।
ਉਧਰ ਬ੍ਰਦਰ ਹੋਣੀ ਆ ਗਏ ਤੇ ਕੀ ਸ਼ੱਕ ਵੀ ਨਾ ਪਵੇ, ਕਈ ਵਾਰ ਉਹ ਬ੍ਰਦਰ ਕਹਿੰਦਾ ਕੋਈ ਖੜੇ ਦੇਖਦੇ ਹੁੰਦੇ ਆ।
ਹੂੰ।
ਤੇ ਉਹ ਮੈਂ ਉਹਨਾਂ ਦੀ ਕਾਰ 'ਚ ਬਹਿ ਗਿਆ ਬ੍ਰਦਰ ਵਾਲੀ 'ਚ, ਤੇ ਉਹ ਦੂਜੀ ਕਾਰ ਦੇ ਨਾਲ ਉਹ ਪੰਦਰਾਂ ਕਿਲੋਮੀਟਰ ਅੱਗੇ ਗਈ ਨਾਲ, ਉੱਥੋਂ ਯੂ ਟਰਨ ਮਾਰ ਕੇ ਅਸੀਂ ਕੈਲੀਫੋਰਨੀਆ ਨੂੰ ਸਿੱਧ- ਸਿੱਧਾ ਕਰਤਾ ਜੀ।
ਤੇ ਫਿਰ ਕਿੰਨੇ ਸਾਲ ਲੱਗੇ ਉੱਥੇ ਪੱਕੇ ਹੁੰਦੇ ਤੁਹਾਨੂੰ?
ਮੈਨੂੰ ਮੈਂ ਕਿਸਮਤ ਬਹੁਤ ਚੰਗੀ ਸੀ, ਲੱਕੀ ਸੀ। ਜਿੱਦਣ ਮੈਨੂੰ ਸਾਲ ਡੇਢ ਸਾਲ ਵੀ ਹੋਇਆ ਸੀ ਅਜੇ ਗਿਆ ਉੱਥੇ ਗਿਆ ਨੂੰ, ਆਪਣਾ ਆਪਣਾ ਰੇਗਨ ਪ੍ਰੈਜ਼ੀਡੈਂਟ ਸੀ, ਉਹਨਾਂ ਨੇ ਕਰਤਾ ਜਿਨ੍ਹਾਂ ਨੇ ਫਾਰਮ 'ਚ ਕੰਮ ਕੀਤਾ ਉਹਨਾਂ ਨੂੰ ਗ੍ਰੀਨ ਕਾਰਡ ਮਿਲ ਜੂ, ਪੱਕੇ ਪੱਕੇ ਹੋ ਜਾਣਗੇ।
ਹੂੰ। ਹੂੰ। ਓਕੇ।
ਤੇ ਕੁਦਰਤੀ ਜੋ ਮੈਂ ਗਿਆ ਗਿਆ ਉਦੋਂ ਤੇ ਬਿਲਕੁਲ ਨਵਾਂ ਸੀ, ਯੰਗ, ਕੋਈ ਹੋਰ ਕੰਮ ਕੁਮ ਹੈ ਨਹੀਂ ਸੀ।
ਹੂੰ।
ਤੇ ਮੈਂ ਸ਼ੁਰੂ ਤੋਂ ਹੀ ਕਿ ਮੈਂ ਕਿਸੇ ਭਰਾ ਤੋਂ ਹੀ ਪੈਸੇ ਲੈ ਕੇ ਮੈਂ ਨਹੀਂ ਖਰਚਣੇ।
ਹੂੰ।
ਮੈਂ ਕਿਹਾ ਮੈਨੂੰ ਕੰਮ ਕੁਮ ਲਵਾ ਦਿਓ। ਉਹਨਾਂ ਨੇ ਕਿਸੇ ਫਾਰਮਰ, ਗੋਰੇ ਫਾਰਮਰ ਦੇ ਕੋਲੇ ਮੇਰੇ ਕੋਲ ਮੈਂ ਤਿੰਨ ਜਾਂ ਚਾਰ ਪੰਜ ਮਹੀਨੇ ਪਤਾ ਨਹੀਂ ਕਿੰਨੇ ਕੀਤੇ, ਉਹਨਾਂ ਕੋਲ ਮੈਂ ਕੰਮ ਕੀਤਾ।
ਹੂੰ।
ਉਹ ਕੰਮ ਕਰਕੇ ਭੁੱਲ ਭੁੱਲ ਗਏ ਕਿ ਹਾਂ ਵੀ ਫਾਰਮਿੰਗ, ਉਹਨਾਂ ਨੇ ਪੈਸੇ ਪੂਸੇ ਦੇ ਤੇ। ਤੇ ਜਦੋਂ ਉਹਨਾਂ ਨੇ ਪ- ਪਾਸ ਕੀਤਾ ਡੇਢ ਦੋ ਸਾਲ ਬਾਅਦ, ਫਿਰ ਆਪੇ ਦਿਮਾਗ ਤਾਂ ਆਉਂਦਾ ਹੀ ਆ ਕਿ ਬਈ ਹਾਂ ਯਾਰ ਮੈਂ ਉੱਥੇ ਕੰਮ ਕੀਤਾ ਸੀ, ਲੈਟਸ ਉਹਨੂੰ ਜਾ ਕੇ ਪੁੱਛਾਂ ਸਹੀ।
ਹੂੰ। ਹੂੰ।
ਜਦੋਂ ਉਹਨੂੰ ਜਾ ਕੇ ਪੁੱਛਿਆ, ਉਹ ਕਹਿੰਦਾ ਹਾਂ, ਕਹਿੰਦਾ ਮੈਂ ਤੇਰਾ ਵਾਲਾ ਡਬਲਿਊ ਟੂ ਫਾਰਮ, ਉਹਨੇ ਡਬਲਿਊ ਟੂ ਫਾਰਮ ਦਿੱਤਾ ਜਿਹੜਾ ਕਿ ਉਹਨੇ ਦੋ ਸਾਲ ਪਹਿਲਾਂ ਸਰਕਾਰ ਨੂੰ ਟੈਕਸ ਪੇ ਕੀਤਾ ਸੀ ਕਿ ਇਹ ਬੰਦਾ ਮੇਰਾ EMPLOYEE ਆ।
ਓਕੇ।
ਲੋਕੀ ਪੈਸੇ ਦੇ ਕੇ ਬਣਾਉਂਦੇ ਸੀਗੇ।
ਹੂੰ।
ਮੇਰੇ ਜਿਵੇਂ ਕੀ ਕਹਿੰਦੇ ਸਾਰਾ ਕੁਝ ਸਿੱਧਾ ਟਾਈਮ ਪੈਣਾ ਹੁੰਦਾ, ਗੁੱਡ ਟਾਈਮ ਹੋਵੇ, ਤੇ ਉਹ ਮੈਨੂੰ ਬਿਨਾਂ ਪੈਸੇ ਦਿੱਤੇ ਤੋਂ ਉਹ ਪੇਪਰ ਮਿਲ ਗਿਆ।
ਹੂੰ।